ਇੱਕ ਸਭ ਤੋਂ ਜ਼ਰੂਰੀ ਗੱਲ ਆਪਣੇ ਤੋਂ ਚੇਤਾ ਨਾ ਭੁੱਲ ਜੇ, ਜਿਵੇਂ ਆਪਾਂ ਆਪਾਂ ਐਲਟੀ ਮਾਡਲ ਜਿਹਨੂੰ ਕਹਿ ਦਿੰਦੇ ਆ, ਕਾਲੇ ਢਿੱਡ ਵਾਲਾ
ਹਾਂਜੀ। ਹਾਂ,
ਪਿਓਰ। ਹਾਂ, ਇਹਦੀ ਪਿਓਰ ਤਾਂ ਇਹਦੇ ਇਹਦੇ ਵਿੱਚ ਇਹ ਆ, ਜਿਹੜਾ ਜਿਹੜਾ ਐਲਟੀ ਮਾਡਲ ਹੋਊ ਉਹਦੀ ਨਿਊਜ਼ਲ ਪੈਲਸਨ ਵਾਲੀ ਹੋਊ, ਪਤਲੀ ਨਿਊਜ਼ਲ।
ਠੀਕ ਹੈ।
ਜਿਵੇਂ ਆਪਾਂ ਇਹ ਨਹੀਂ ਕਹਿ ਸਕਦੇ, ਜੇ ਆਪਾਂ ਮੋਟੀ ਨਿਊਜ਼ਲ ਵਾਲਾ ਉਹਨੂੰ ਐਲਟੀ ਨਹੀਂ ਕਹਿ ਸਕਦੇ।
ਠੀਕ ਹੈ।
ਜਿਵੇਂ ਹੁਣ ਬੰਦੇ ਕਰ ਵੀ ਦਿੰਦੇ ਆ, ਕਿਉਂਕਿ ਉਹ ਗ੍ਰੈਂਡ ਗਰਾਊਂਡ ਨਹੀਂ ਹੁੰਦੀ ਨਿਊਜ਼ਲ ਜਿਹੜੀ ਇਹਦੇ ਹੈੱਡ 'ਚ ਨਾ ਆ ਵੀ ਇਹ ਪੈਲਸਨ ਵਾਲੀ ਨਿਊਜ਼ਲ ਆ, ਇਹ ਗ੍ਰੈਂਡ ਨਹੀਂ ਹੁੰਦੀ ਗੀ।
ਠੀਕ ਹੈ। ਹਾਂ, ਠੀਕ ਹੈ।
ਜਿਵੇਂ ਆਮ ਆਪਾਂ ਠੀਕ ਕਰਾ ਲੈਂਦੇ, ਇਹ ਨਿਊਜ਼ਲ ਨਵੀਂ ਲੱਗੂਗੀ, ਇਹਨੂੰ ਠੀਕ ਨਹੀਂ ਕਰ ਸਕਦੇ ਗੇ, ਇਹ ਖਰਾਬ ਹੁੰਦੀ ਨਹੀਂ ਗੀ ਛੇਤੀ।
ਠੀਕ ਹੈ। ਠੀਕ ਹੈ।
ਜਦੋਂ ਆਪਾਂ ਕੰਮ ਕਰਾਉਣਾ ਮਿਸਤਰੀ ਤੋਂ, ਉਦੋਂ ਜੇ ਨਿਊਜ਼ਲ ਪਤਲੀ ਆ ਤੇ ਆਹ ਪੈਸਟ ਨਹੀਂ ਪੈਣਾ।
ਹੂੰ। ਅੱਛਾ, ਇਹ ਦੋਨੋਂ ਸੇਮ ਹੀ ਆ ਯਾਨੀ ਕਿ?
ਹਾਂ, ਨਹੀਂ, ਇਹਦੇ ਖਜ਼ਾਨੇ ਦਾ ਫਰਕ ਆ ਬਈ, ਵੇਖੋ ਤੁਸੀਂ।
ਅੱਛਾ, ਫਰਕ ਆ। ਠੀਕ ਆ।
ਇਹ ਪੈਲਸਨ ਵਾਲੀ ਨਿਊਜ਼ਲ ਵਾਲਾ, ਇਹਨੂੰ ਤਰਵੰਜਾ ਦਸ ਐਸ ਦੇ ਪੈਸਟਨ ਆਉਂਦਾ ਇਹ, ਜਾਂ ਐਲਟੀ ਮਾਡਲ ਦੇ ਆਉਂਦਾ ਪਤਲੀ ਨਿਊਜ਼ਲ ਵਾਲੇ ਦੇ।
ਠੀਕ ਹੈ। ਠੀਕ ਹੈ।
ਜਿਹੜੇ ਹੁਣ ਆਉਂਦੇ ਆ ਉਹਨਾਂ ਦੇ ਆਹ ਪੈਸਟਨ ਆਉਂਦਾ।
ਹੁਣ ਇਹਦੇ ਚੋਂ ਇਹ ਕੱਢਿਆ ਕਿ ਆ ਇਹਦਾ?
ਆਹ ਕੱਢਿਆ ਇਹ ਪਹਿਲਾਂ ਜਦੋਂ ਇੰਜਣ ਕੀਤਾ ਕਿਸੇ ਨੇ, ਆਮ ਕਿੱਟ ਲੈ ਕੇ ਹੀ ਪਾਤੀ।
ਕਿਉਂ ਇਹ? ਅੱਛਾ, ਇਹ ਤੋਂ ਪਹਿਲਾਂ। ਅੱਛਾ, ਪਹਿਲਾਂ ਕਿਸੇ ਤੋਂ ਹੋਇਆ ਵਾ ਸੀ ਇਹ।
ਹਾਂ ਹਾਂ, ਇਹ ਉਸ ਉਸ ਟੌਪਿਕ ਤੇ ਆਪਾਂ ਆ ਜਾਈਏ ਨਾ, ਮੈਂ ਇਹਦੇ ਬਾਰੇ ਪੜ੍ਹਿਆ ਸੀਗਾ ਜੌਂਡੀਅਰ ਬਾਰੇ।
ਹੂੰ ਹੂੰ।
ਜੌਂਡੀਅਰ ਗੋਰੇ ਕਹਿੰਦੇ ਆ ਵੀ ਪਤਾ ਨਹੀਂ ਕਿੰਨੇ ਘੰਟਿਆਂ ਬਾਅਦ ਇਹਦਾ ਇੰਜਣ ਜੇ ਕੁਛ ਵੀ ਨਹੀਂ ਹੋਇਆ ਤਾਂ ਵੀ ਬਦਲ
ਠੀਕ ਹੈ।
ਦੋ। ਸਲੀਬਾਂ ਤੇ ਰਿੰਗ, ਪੈਸਟਨ ਨੂੰ ਨਹੀਂ ਕੁਛ ਹੁੰਦਾ, ਰਿੰਗ ਸਲੀਬਾਂ ਉਹ ਕਹਿੰਦੇ ਵੈਸੇ ਹੀ ਬਦਲ ਦੋ।
ਠੀਕ ਹੈ।
ਇੱਕ ਅੱਜ ਹੁੰਦੇ ਆ ਤੇ ਟੁਕੜੀਆਂ ਕਹਿ ਦਿੰਦੇ, ਕਈ ਕੁਛ ਕਹਿ ਦਿੰਦੇ ਆ।
ਹਾਂ, ਟੁਕੜੀਆਂ ਗਏ। ਹਾਂ,
ਇਹ ਤਿੰਨ ਚੀਜ਼ਾਂ ਥੋੜਾ ਹੀ ਖਰਚਾ ਆਉਂਦਾ ਵੀ ਬਦਲ ਦਿਓ, ਕਿਉਂਕਿ ਰਿੰਗ ਇਹਦਾ ਨਾ ਚੱਲ ਕੇ ਵੱਢਿਆ ਜਾਂਦਾ, ਉਹਦੇ ਕਰਕੇ ਫਿਰ ਇਹ ਤੇਲ ਤੂਲ ਜ਼ਿਆਦਾ ਕਾਲਾ ਕਰਨ ਲੱਗ ਪੈਂਦਾ।
ਠੀਕ ਹੈ। ਠੀਕ ਹੈ।
ਆਹ ਆਹ ਲਾਜ਼ਮੀ ਆਪਾਂ ਕਰਨਾ। ਇਹ ਹਜ਼ਾਰ ਤੋਂ ਤੇਰਾਂ ਸੌ ਰੁਪਈਆ ਮਹਿੰਗਾ ਇਹਦੇ ਨਾਲੋਂ, ਹਜ਼ਾਰ ਕਈਆਂ ਥਾਵਾਂ ਤੇ ਹਜ਼ਾਰ ਰੁਪਈਆ ਮਹਿੰਗਾ, ਕਈਆਂ ਏਜੰਸੀਆਂ 'ਚ ਇਹਦੇ ਨਾਲੋਂ ਤੇਰਾਂ ਸੌ ਰੁਪਈਆ।
ਅੱਛਾ, ਬਸ।
ਇਹ ਅਲੱਗ ਲੈਣਾ ਪੈਂਦਾ, ਇਹ ਕਿੱਟ 'ਚ ਨਹੀਂ ਆਉਂਦਾ।
ਅੱਛਾ।
ਕਿੱਟ ਇਹਦੀ ਆਉਂਦੀ ਆ ਲਗਭਗ, ਕੋਈ ਏਜੰਸੀ ਦਿੰਦੀ ਹੋਵੇ।